We target! ਹੈ ਬਹੁਤ ਨੇ ਟ੍ਰਾਂਸਪੋਰਟ ਅਥਾਰਟੀ ਆਫ ਇੰਡੀਆ ਨਾਲ ਇਹ ਲੋਕੋ ਹਾਲ ਲੋਕੋ ਕਰ ਲੋ ਪਹਿਲਾਂ ਕਰ ਨੂੰ ਚੈੱਕ ਨਹੀਂ ਤਾਂ ਕਿ ਸੜਕਾਂ ਬਹੁਤ ਜਿੰਨਾ ਹੋਣ ਤੇ ਲੋਕਾਂ ਨੂੰ ਜਿਹੜੀ ਸ਼ਿਕਮ ਆਵਾਜ਼ ਆਈ ਹੈ ਇਥੋਂ ਸਦਨ ਤੱਕ ਅੱਗੇ ਜੀਟੀ ਰੋਡ ਨੂੰ ਜੁਆਇਨ ਕਰਦੀ ਹੈ ਉੱਥੇ ਪ੍ਰਾਪਤ ਹੋ ਸਕਗੇ ਜੀ ਕੱਗਰ ਦਾ ਮਾਮਲਾ ਹੈ ਕੱਟ ਕਰਕੇ ਚੱਲੀਏ ਦੁਆਰ ਇਹ ਹੈ ਹਿਮਾਚਲ ਹਰਿਆਣਾ ਤੇ ਪੰਜਾਬ ਦਾ ਸਾਂਝਾ ਮਾਮਲਾ ਹੈਗਾ ਪਹਿਲਾਂ ਮੈਂ ਕੋਸ਼ਿਸ਼ਾਂ ਕੀਤੀਆਂ ਸੀ ਪਰ ਮੰਤਰੀ ਬਦਲ ਕਰਕੇ ਕਾਮਯਾਬ ਨਹੀਂ ਹੋਈਆਂ ਦੂਜਾ ਸੁਪਰੀਮ ਕੋਰਟ ਚ ਕੇਸ ਚੱਲਦਾ ਸੀਗਾ ਪਰ ਇਸ ਕੱਗਰ ਵਾਸਤੇ ਮੈਂ ਤਿੰਨਾਂ ਰਾਜਾਂ ਨਾਲ ਗੱਲ ਕਰਕੇ ਇਹਨਾਂ ਦੇ ਮੁੱਖ ਮੰਤਰੀਆਂ ਨਾਲ ਗੱਲ ਕਰਕੇ ਇਸ ਮਸਲੇ ਨੂੰ ਪਹਿਲ ਦੇ ਆਧਾਰ ਤੇ ਕੱਲ ਹੱਲ ਕਰਨ ਦੀ ਕੋਸ਼ਿਸ਼ ਕਰੂੰਗਾ ਕਿਉਂਕਿ ਕੱਗਰ ਹਰ ਸਾਲ ਮਨੁੱਖੀ ਜਾਨਾਂ ਦਾ ਖੋਹ ਬਣਦਾ ਪਸ਼ੂਧਾਨ ਦਾ ਨੁਕਸਾਨ ਹੁੰਦਾ ਫਸਲਾਂ ਦਾ ਨੁਕਸਾਨ ਹੁੰਦਾ ਕਿਸਾਨਾਂ ਦੀ ਆਸ ਜੇ ਮੇਰੀ ਪ੍ਰਾਇੋਰਟੀ ਰਹੇਗੀ ਜੀ ਇਸ ਤੋਂ ਇਲਾਵਾ ਜੇਰੇ ਹੋਰ ਕੋਈ ਹੈਵੀ ਇੰਡਸਟਰੀ ਹੋਈ ਜਾਂ ਪਟਾਲੇ ਦੀ ਹੋ ਜੇ ਕੰਮ ਜਿਹਾ ਜਿਹਾ ਮੇਰੇ ਧਿਆਨ ਚਾਹਦੇ ਰਹਿਣਗੇ ਉਹ ਮੈਂ ਕਰਵਾਉਂਦਾ ਰਹੂੰਗਾ ਲਾਈਨ ਫੋਰ ਲੀਨਿੰਗ ਲਾਈਨ ਲਾਈਨ ਡਬਲ ਹੋ ਗਈ ਬਿਜਲਈਕਰਨ ਹੋ ਗਿਆ ਰਾਜਪੁਰਪ ਡਿੰਡਾ ਦਾ ਇੱਥੇ ਵੱਧ ਤੋਂ ਵੱਧ ਗੱਡੀਆਂ ਚਲਾਣ ਦੀ ਘਟੋੜ 10 ਗੱਡੀਆਂ ਨਵੀਆਂ ਚਲਾਣ ਦੀ ਮੈਂ ਕੋਸ਼ਿਸ਼ ਕਰੂੰਗਾ ਡਾਕਟਰ ਸਾਹਿਬ ਡਾਕਟਰ ਸਾਹਿਬ ਇੱਕ ਮਿੰਟ ਕੱਟ ਕਰਕੇ ਜਰਿਆਰ ਕੱਟ ਕਰ ਕੱਟ ਕਰ ਪਨੀਤਕੌਰ ਨੂੰ ਹਰਾਇਆ ਜਾਂ ਭਾਜਪਾ ਨੂੰ ਪਟਿਆਲੇ ਤੋਂ ਹਰਾਇਆ ਜੀ ਪਨੀਤਕੌਰ ਆਪਣਾ ਘੜ ਮੰਡੀ ਦੀ ਪਟਿਆਲੇ ਉਹਨਾਂ ਨੇ ਉਹਨਾਂ ਨੇ ਦੋਨਾਂ ਨੂੰ ਨਹੀਂ ਹਰਾਇਆ ਭਾਜਪਾ ਭਾਜਪਾ ਨੂੰ ਭਾਜਪਾ ਨੂੰ ਪੰਜਾਬ ਰੋਟੀ ਦੇ ਪਸਾਨ ਰੋਟੀ ਹੋਣ ਦਾ ਸਜ਼ਾ ਦਿੱਤੀ ਹੈਗੀ ਤੇ ਪਨੀਤਕੌਰ ਨੂੰ ਕਾਂਗਰਸ ਦੀ ਪਿੱਠੇਸ਼ੋੜਾ ਘੁੰਮਣ ਵਾਸਤੇ ਔਰ ਉਜੇਹੇ ਮੌ ਮੇਰਾ ਆਈਡੀ ਆ ਗਿਆ ਜੇ ਮੋਦੀ ਦੀ ਗੋਦੀ ਜਾ ਬੈਠਾ ਟੱਬਰ ਉਹਦੀ ਸਜ਼ਾ ਦਿੱਤੀ ਇੱਕ ਕਨਈਆ ਮਿੱਤਲ ਵੱਲੋਂ ਬੜਾ ਪ੍ਰਚਾਰ ਕੀਤਾ ਤੇ ਜਾਗਰਣ ਦੀ ਆੜ ਦੇ ਵਿੱਚ ਜਿਹੜਾ ਜੋ ਰਾਮ ਗੋਨਾ ਹੈ ਵੀ ਲੱਗਦਾ ਵੀ ਉਹਦਾ ਵੀ ਇਫੈਕਟ ਨਹੀਂ ਦੇਖਦਾ ਜੀ ਜਿਹੜਾ ਪੱਜਪਾ ਨੂੰ ਪ੍ਰਚਾਰ ਕੀਤਾ ਸੀ ਕਨਿਆ ਮਿੱਤਲ ਵੱਲੋਂ ਜੀ ਨਹੀਂ ਉਹ ਦੇਖੋ ਉਹਦਾ ਫਰਕ ਪੈ ਸਕਦਾ ਥੋੜਾ ਬਹੁਤ ਦਾ ਫਰਕ ਪਾਊਗਾ ਪਰ ਉਹ ਕੁੱਲ ਮਿਲਾ ਕੇ ਸਾਡੀ ਜਿੱਤ ਹੋਈ ਹੈਗੀ ਹੈ ਤੇ ਇਹਨਾਂ ਦੀ ਰਾਜਨੀਤੀ ਦੀ ਹਾਰ ਡਾਕਟਰ ਸਾਹਿਬ ਹਲਕੇ ਦੀ ਗੱਲ ਕਰਾਂਗੇ ਪਟਿਆਲਾ ਹਲਕੇ ਵਿੱਚ ਕਈ ਜਗ੍ਹਾ ਦੇ ਉੱਪਰ ਤੁਸੀਂ ਹਾਰੇ ਹੋ ਤੇ ਜਿਹੜੇ ਕਿ ਭਰਣਾ ਨੇ ਪ੍ਰਨਿਤ ਕੋਲ ਜਿੱਤੀ ਹੈ ਆਕਰ ਕਰਨ ਕੀ ਸਮਝ ਉਸ ਚੀਜ਼ ਦੇਖੋ ਇਹਦੇ ਬਹੁਤ ਕਾਰਨ ਨੇ ਹੈਗਾ ਉਹਨਾਂ ਦਾ ਇੱਕ ਪਰਸਨਲ ਵੋਟ ਬੈਂਕ ਵੀ ਹੈਗਾ ਸ਼ਾਹੀ ਖਾਨਦਾਨ ਨਾਲ ਬਹੁਤ ਲੁੱਕੀ ਇਤਿਹਾਸਕ ਤੌਰ ਤੇ ਜੁੜੇ ਹੋਏ ਆ ਬਹੁਤ ਲੋਕਾਂ ਨੇ ਇਹਨਾਂ ਨੇ ਜ਼ਮੀਨਾਂ ਦਿੱਤੀਆਂ ਪੱਟੇ ਦਿੱਤੇ ਜਦੋਂ ਉੱਜੜ ਕੇ ਆਏ ਨੇ ਉੱ ਇਹਨਾਂ ਨੇ ਹੋਰ ਵੀ ਕਈ ਢੰਗ ਤਰੀਕੇ ਵਰਤੇ ਆ ਜਿਨ੍ਹਾਂ ਵਿੱਚ ਇੱਕ ਤਾਂ ਇਹਨਾਂ ਨੇ ਰਾਮ ਮੰਦਰ ਨੂੰ ਵਰਤਿਆ ਹੈਗਾ ਸਮਾਣੇ ਵਿੱਚ ਗਏ ਤਾਂ ਉੱਥੇ ਕਹਿਣਗੇ ਰਾਮ ਮੰਦਰ ਦਾ ਪ੍ਰਸ਼ਾਦ ਆਇਆ ਹੈਗਾ ਨਾਲ ਪ੍ਰਸ਼ਾਦ ਨਾਲ ਇਹਨਾਂ ਨੇ ਇਹ ਧਰਮ ਦਾ ਪੱਤਾ ਵਰਤਿਆ ਹੈਗਾ ਜਿਹੜਾ ਕਿ ਬਹੁਤ ਖਤਰਨਾਕ ਹੈ ਕਿਸੇ ਵੀ ਧਰਮਨ ਪੱਖ ਮੁਲਕ ਵਿੱਚ ਉਹ ਬਹੁਤ ਗਲਤ ਕੀਤਾ ਇਹਨਾਂ ਨੇ ਇਹਨਾਂ ਨੇ ਰਾਮ ਦੇ ਨਾਮ ਨੂੰ ਖੂਬ ਸਿਆਸੀ ਤੌਰ ਤੇ ਵਰਤਿਆ ਹੈਗਾ ਇਹ ਮੈਦੀਨ ਖੇਦੀ ਕਰਦਾ ਹੈਗਾ ਔਰ ਇਹਨਾਂ ਨੇ ਕੁਝ ਕੁਝ ਪਾਰਟੀਆਂ ਨੇ ਪੈਸੇ ਵੀ ਵੰਡੇ ਹੈਗੇ ਤੇ ਨਸ਼ਾ ਵੀ ਵੰਡਿਆ ਹੈਗਾ ਅਸੀਂ ਨਾ ਤਾਂ ਪੈਸੇ ਵੰਡੇ ਨਾ ਨਸ਼ਾ ਵੰਡਿਆ ਨਾ ਅਸੀਂ ਕੋਈ ਧਰਮ ਦਾ ਪੱਤਾ ਵਰਤਿਆ ਸਾਡੀ ਖੂਬੀ ਇਹੀ ਹੈ ਕਿ ਕਾਂ ਨੋ ਪੱਕਾ ਪਾਰਟੀ ਹੈ ਹਰ ਇੱਕ ਧਰਮਾਂ ਬਰਾਬਰ ਸਤਿਕਾਰ ਕਰਦੀ ਹੈ ਔਰ ਧਰਮ ਨੂੰ ਰਾਜਨੀਤੀ ਵੱਤ ਨਹੀਂ ਬਣਾਉਂਦਾ ਲੀਡ ਵੀ ਲਿਆ ਲੀਡ ਲੀਡ ਡਾਕਟਰ ਸਾਹਿਬ ਲੀਡ ਮਿਲੀ ਹੈ ਕਿੰਨੀ ਲੀਡ ਆਫੀਸ਼ੀਅਲੀ ਕਿੰਨੀ ਲੀਡ ਮਿਲੀ ਹੈ ਇਸ ਦਾ 14600 ਕੁਛ ਹੈ ਜੀ ਜੀ ਸੋ ਲੱਗਦਾ ਹੈਗਾ ਕਿ ਜਿਹੜੀ ਲੀਡ ਹੋਰ ਵੀ ਵੱਧ ਸਕਦੀ ਸੀ 50000 ਦਾ ਦਾਵਾ ਕਰ ਰਹੇ ਸੀ ਇਹ ਲੀਡ ਵੱਧ ਸਕਦੀ ਸੀ ਕਿ ਜੇਕਰ ਸਾਡੇ ਮਤਲਬ ਜਿਹੜੀ ਸਾਡੇ ਕੁਝ ਏਰੀਆ ਸਾਡੇ ਕਮਜ਼ੋਰ ਰਹਿ ਗਏ ਹੈਗੇ ਆ ਤੇ ਕੁਝ ਜਿਹੜਾ RAM ਮੰਦਰ ਦਾ ਵੀ ਜਿਹੜਾ ਇਹਨਾਂ ਨੇ ਧਰਮ ਦਾ ਪੱਤਾ ਵਰਤੇ ਉਹਦਾ ਵੀ ਫਰਕ ਪਿਆ ਹੈਗਾ ਜਿਹੜਾ ਇਹਨਾਂ ਨੇ ਧਨ ਧਨ ਬਲ ਦਾ ਪ੍ਰਯੋਗ ਕੀਤਾ ਧਨ ਦਾ ਪ੍ਰਯੋਗ ਕੀਤਾ ਹੈਗਾ ਨਸ਼ਾ ਦਾ ਪ੍ਰਯੋਗ ਕੀਤਾ ਉਹਦਾ ਵੀ ਫਰਕ ਪਿਆ ਹੈਗਾ ਜਿਸ ਕਰਕੇ ਸਾਡੀ ਲੀਡ 50 ਨਹੀਂ ਸਾਡੀ ਲੀਡ 50000 ਦਾ ਲੱਗਦਾ ਕਿ ਮੋਦੀ ਸਰਕਾਰ ਬਣਨ ਜਾ ਰਹੀ ਆ ਜਾਂ ਨਿਤਿਸ਼ ਕੁਮਾਰ ਨੇ ਅਮਿਤ ਸ਼ਾ ਦਾ ਫੋਨ ਚੱਕਣਾ ਬੰਦ ਕਰ ਦਿਆ ਤੁਹਾਨੂੰ ਲੱਗਦਾ ਇੰਡੀਆ ਧਰਮੰਦਨ ਦੀ ਸਰਕਾਰ ਬਣੀ ਦੇਖੋ لازਮੀ ਬਣੂਗੀ ਇੰਡੀਆ ਗਠਵੰਦਾ ਦਾ ਇੰਦ ਹਿੰਦੁਸਤਾਨ ਦਾ ਫਿਊਚਰ ਹੈਗਾ ਰਾਹੁਲ ਗਾਂਧੀ ਜਿੰਨੀ ਮਿਹਨਤ ਕੀਤੀ ਹੈ ਜਿੰਨੀ ਇੰਡੀਆ ਗਠਵੰਦਾ ਦੇ ਬਿੰਦ ਕੀਤੀ ਹੈ ਔਰ ਜਿਹੜੇ 4 400 ਪਰ 400 ਪਰ ਕਰਦੇ ਸੀ ਉਹ 300 ਥੱਲੇ ਅਟ ਗਏ ਹੈਗੇ ਔਰ ਬਹੁਤ ਸਾਰੀਆਂ ਪਾਰਟੀਆਂ ਖੇਤਰੀ ਪਾਰਟੀਆਂ ਖਾਸ ਤੌਰ ਖਾਸ ਤੌਰ ਤੇ ਜਿਹੜੀ ਹੈਗੀ ਨਵੀਨ ਪਟਨਾਇਕ ਦੀ ਪਾਰਟੀ ਬੀਜੇਡੀ ਉਹਨੂੰ ਜਿਸ ਤਰ੍ਹਾਂ ਇਹਨੇ ਖੁੱਡੇ ਲੈ ਲਾਇਆ ਜਿਸ ਤਰ੍ਹਾਂ ਉਹਦੇ ਮਤਲਬ ਉਹਨਾਂ ਦੀ ਉਹਨਾਂ ਦੀ ਰਾਜ ਦੇ ਵਿੱਚ ਦਖਲ ਦਿੱਤਾ ਹੈਗਾ ਔਰ ਨਿਤਿਸ਼ ਕੁਮਾਰ ਜਿਹਨਾਂ ਨੂੰ ਇਹ ਲਗਾਤਾਰ ਜਲੀਲ ਕਰਦੇ ਰਹੇ ਉਹਨਾਂ ਨੇ ਜੁਆਇਨ ਕਰਨ ਤੋਂ ਬਾਅਦ ਉਹ ਦੋਨੇ 13 ਸਾਡੇ ਨਾਲ ਗੱਲਬਾਤ ਚ ਨੇ ਅਸੀਂ ਬਹੁਤ ਜਲਦੀ ਉਹਨਾਂ ਨਾਲ ਗੱਲਬਾਤ ਨਿਬੇੜ ਕੇ 272 272 ਦਾ ਜাদুਮੀ ਅੰਕੜਾ ਸੀ ਪਾਰ ਕਰ ਲਿਆ ਇਹ ਆਮ ਆਦਮੀ ਪਾਰਟੀ ਦਾ ਜਿਹੜਾ ਹੈਗਾ ਜ਼ੀਰੋ ਬਿਲ ਦੇ ਆ ਵੀ ਜਿਹੜਾ ਜাদুਨੀ ਪਟਿਆਲੇ ਤੇ ਜਿਹੜਾ ਜ਼ੀਰੋ ਬਿਲ ਦੇ ਬੜੇ ਵੱਡੇ ਨਾਂ ਦੀ ਗਰੀਬ ਵਰਗਾਂ ਗਰੀਬ ਵਰਗਾਂ 'ਚ ਬਹੁਤ ਚੱਲਿਆ ਹੈਗਾ ਜ਼ਰੂਰ ਚੱਲਿਆ ਹੈਗਾ ਤਾਂ ਹੀ ਆਮ ਆਦਮੀ ਪਾਰਟੀ ਆਣੀ ਮ ਸਹੀ ਲੱਗਦਾ ਵੀ ਗੋਤੂਵਰੇ ਕਿਤਨਾ ਕਿਤੇ ਭਾਜੀਪੀ ਨੂੰ ਪਈਏ ਜੋ ਸਿੱਧ ਕੋਈ ਇਨਾ ਗੱਲਾਂ ਨਾ ਦਾ ਪੱਕਾ ਕਿਹਾ ਜਾ ਸਕਦਾ ਨਾ ਇਹਨੂੰ ਰੱਦ ਕੀਤਾ ਜਾ ਸਕਦਾ ਹੈਗਾ ਸਰ ਸੀਨੀਅਰ ਲੀਡਰਸ਼ਿਪ ਨਾਲ ਕੋਈ ਗਲਤ ਬਾਤ ਹੋਈ ਹੈ ਜੀ ਕਿਸੇ ਜਿੰਤਨ ਤੋਂ ਮੇਰੀ ਨਹੀਂ ਹੁਣ ਹੋਗ ਰਾਤ ਨੂੰ ਹੋਗੀ ਰਾਤ ਨੂੰ ਹੋਗੀ ਅੱਛਾ ਕੋਈ ਵਧਾਈ ਬਦਾਈ ਦਾ ਕੋਈ ਮੈਸੇਜ ਨਹੀਂ ਅਜੇ ਨੀਅਤ ਤਾਂ ਅਜੇ ਤਾਂ ਹੁਣ ਰਿਜ਼ਲਟ ਹੋਣ ਡਿਕਲੇਅਰ ਹੋਇਆ ਦੇਖਾਂ ਸ਼ਾਮ ਤੱਕ ਦੇਖਦੇ ਆਂ ਜਿੱਦਾਂ ਸਿਕਰ ਕਰ ਰਹੇ ਹੋ ਜੀ ਥੋਡੇ ਨਾਲ ਸੰਪਰਕ ਤੇ ਵਿੱਚ ਨਹੀਂ ਹੈ ਨਹੀਂ ਕੇਂਦਰੀ ਲੀਡਰਸ਼ਿਪ ਨਾਲ ਸੰਪਰਕ ਨਹੀਂ ਹੈ ਜੀ ਉਹ ਜੇ ਲੱਗਦਾ ਵੀ ਜਿਹੜਾ ਜੋ ਸਿੱਧੂ ਥੋਡੇ ਪ੍ਰਚਾਰ ਲਿਆਉਂਦੇ ਸ਼ਾਇਦ ਦੀ ਕਰ ਸਕਦਾ ਉਹਨਾਂ ਦੀ ਮਾਨਸਿਕ ਹਾਲਤ ਮੈਨੂੰ ਪਤਾ ਸਾਰੇ ਪਰਿਵਾਰ ਜੋ ਸੰਤਾਪ ਚੱਲ ਰਿਹਾ ਹੈਗਾ ਮੈਂ ਚੰਗੀ ਤਰ੍ਹਾਂ ਵਾਕਿਫ ਸੀਗਾ ਇਸ ਕਰਕੇ ਮੈਂ ਖੁਦ ਵੀ ਨਹੀਂ ਚਾਹੁੰਦਾ ਕਿ ਉਹ ਆਪਣੇ ਪਰਿਵਾਰ ਦੇ ਸਾਹਤ ਵਿੱਚੋਂ ਮੇਰੇ ਵਾਸਤੇ ਮਤਲਬ ਤੁਰੇ ਫਿਰਨ ਜਾਂ ਮੇਰੇ ਵਾਸਤੇ ਪ੍ਰਚਾਰ ਕਰਨਾ ਡਾਕਟਰ ਸਾਹਿਬ ਜੋ ਮੌਜੂਦਾ ਸਰਕਾਰ ਕਰ ਰਹੀ ਸੀ 13 0 ਦਾ ਨਾਰਾ ਲਾ ਰਹੀ ਸੀ ਮੰਨਦੇ ਹੋ ਕਿ ਦੋਨੋਂ ਮੌਜੂਦਾ ਸਰਕਾਰਾਂ ਦਾ ਜਿਹੜਾ ਉਹ ਪਲੇਖਾ ਨਿਕਲ ਗਿਆ ਬਿਲਕੁਲ ਮੋਦੀ ਦਾ ਵੀ ਨਿਕਲ ਗਿਆ ਤੇ ਭਵੰਤਮਾਨ ਦਾ ਵੀ ਨਿਕਲ ਗਿਆ ਹੈਗਾ ਜਿਹੜੀ ਤੇ ਮੇਰੇ ਖਿਆਲ ਤਿੰਨ ਜਾਂ ਚਾਰ ਸੀਟਾਂ ਦੇ ਉਹਨਾਂ ਦੀ ਜਿੱਤ ਤਿੰਨ ਸੀਟਾਂ ਜਿੱਤ ਜਿੱਤ ਪ੍ਰਾਪਤ ਹੋਈ ਹੈਗੀ ਹੈ ਔਰ ਕੱਲ ਜਿਹੜਾ ਸਰਬਜੀਤ ਸਿੰਘ ਜੀ ਦੇ ਤੇ ਅਮਰਪਾਲੀ ਜੀ ਦੇ ਰੂਪੇ ਸਾਹਮਣੇ ਆਇਆ ਸੋ ਪੰਜਾਬ ਨੂੰ ਇਸ ਇਹਨਾਂ ਮੁੱਦਿਆਂ ਬਾਰੇ ਵੀ ਸਮੋਧਤ ਹੋਣਾ ਪੈਣਾ ਕਿ ਜੋ ਲੋਕਾਂ ਜੀ ਇੱਕ ਪਟਕਾ ਲਗਾਤਾਰ ਚੱਲਦਾ ਪਿਆ ਇੱਕ ਇੱਕ ਬੇਜਕੀ ਨਹੀਂ ਚੱਲਦੀ ਪਈ ਸੈਂਟਰ ਦੇ ਖਿਲਾਫ ਇੱਕ ਬੇਜਕੀ ਨਹੀਂ ਚੱਲਦੀ ਵੀ ਮਜੂਤਾ ਇੰਡੀਆ ਦੇ ਖਿਲਾਫ ਭਾਰਤੀ ਸੰਘ ਦੇ ਖਿਲਾਫ ਉਹਨੂੰ ਉਹਨੂੰ ਸਮੋਧਤ ਹੋਣਾ ਪੈਣਾ ਹੈਗਾ ਤਾਂ ਕਿ ਪੰਜਾਬ ਵਿੱਚ ਕੋਈ ਵੀ ਮਤਲਬ ਆਉਣ ਵਾਲੇ ਸਮੇਂ ਵਿੱਚ ਕੋਈ ਮਤਲਬ ਇਸ ਦਾ ਕੋਈ ਸੰਗਠਨ ਜਾਂ ਕੋਈ ਤਾਕਤ ਜੋਰ ਨਾ ਪੜੇ ਜਿਹਨਾਂ ਪੰਜਾਬ ਦਾ ਭਾਈਚਾਰਾ ਪੰਜਾਬ ਦੀ ਸ਼ਾਂਤੀ ਭੰਗ ਹੋਵੇ ਤੇ ਮੈਂ ਸਮਝਦਾ ਕਿ ਉਹਨਾਂ ਦਾ ਸਾਨੂੰ ਹਰ ਇੱਕ ਉਸ ਬੰਦੇ ਦਾ ਵੈਲਕਮ ਕਰਨਾ ਚਾ ਆ ਗਿਆ ਚਾਹੇ ਅਮਰਪਾਲ ਸਿੰਘ ਆ ਗਿਆ ਚਾਹੇ ਸਰਬਜੀਤ ਸਿੰਘ ਆ ਗਏ ਮੈਂ ਦੋਹਾਂ ਦਾ ਵੈਲਕਮ ਕਰਦਾ ਕਿ ਉਹਨਾਂ ਨੇ ਪਾਰਲੀਮੈਂਟੀ ਚੋਣ ਪ੍ਰਣਾਲੀ ਰਾਹੀਂ ਜਿੱਤ ਪ੍ਰਾਪਤ ਕੀਤੀ ਹੈ ਉਹਨਾਂ ਲੋਕਾਂ ਦਾ ਲੋਕਾਂ ਦਾ ਫਤਵਾ ਹਾਸਲ ਕੀਤਾ ਔਰ ਸਾਨੂੰ ਹਰ ਪਾਰਟੀ ਦੇ ਬੰਦੇ ਦਾ ਲੋਕਾਂ ਦਾ ਫਤਵਾ ਨੂੰ ਸਵਕਾਰ ਕਰਦਾ ਤੁਸੀਂ ਕਹੋਗੇ ਐਨਐਸਸੀ ਉਹਨਾਂ ਤੇ ਲੱਗੀ ਹੋਈ ਹੈ ਹਟਾਈ ਜਾਵੇ ਬਿਲਕੁਲ ਮੈਂ ਤਾਂ ਪਹਿਲੇ ਕਹਿੰਦਾ ਐਨਐਸਸੀ ਹਟਾਈ ਜਾਵੇ ਔਰ ਦੂਜਾ ਉਹਨੂੰ ਡਿਬਰੂਗੜ ਤੋਂ ਵਾਪਸ ਲਿਆਂਦਾ ਜਾਵੇ ਡਿਬਰੂਗੜ ਇੱਕ ਗੱਲ ਕਿਉਂ ਡਿਬਰੂਗੜ ਡਿਬਰੂਲ ਕਿਉਂ ਪੰਜਾਬ ਕਿਉਂ ਨਹੀਂ ਕਹਿੰਦਾ ਐਡਿਵਿਟ ਕਿਹੜੀ ਜੁਰਮ ਹੈ ਹੋਰ ਕਿਹੜਾ ਦੱਸੋ ਕਿਹੜੇ ਰਾ ਵੱਡੀ ਗੇਮ ਦਾ ਹਿੱਸਾ ਹੈਗਾ ਉਹ ਗੇਮ ਕੀ ਹੈ ਮੈਂ ਤੁਹਾਨੂੰ ਬਾਅਦ ਚ ਅਨਫੋਲਡ ਕਰੂੰਗਾ ਤੇ ਇਹ ਸਾਰਾ ਕੁਝ ਨਹੀਂ ਹੋਣਾ ਚਾਹੀਦਾ ਤੇ ਪੰਜਾਬ ਵਿੱਚ ਹਰ ਉਸ ਫਤਵੇ ਦਾ ਸਵਿਕਾਰ ਕਰਨਾ ਚਾਹੀਦਾ ਜੋ ਲੋਕਾਂ ਨੇ ਕਿਸੇ ਵਿਅਕਤੀ ਵਿਸ਼ੇਸ਼ ਜਾਂ ਕਿਸੇ ਪਾਰਟੀ ਨੂੰ ਹੱਥ ਨਹੀਂ ਦਿੱਤਾ ਹੈ। ਠੀਕ ਹੈ। ਥੈਂਕ ਯੂ।